ਖਨੌਰੀ ਬਾਰਡਰ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਤਾਂ ਉੱਥੇ ਹੀ ਹੁਣ ਕਿਸਾਨਾਂ ਨੂੰ ਪੰਥਕ ਆਗੂਆਂ ਦਾ ਵੀ ਸਾਥ ਮਿਲਣ ਲੱਗਾ ਹੈ। ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਪੰਥਕ ਆਗੂ ਪਹੁੰਚ ਰਹੇ ਨੇ। ਅੰਮ੍ਰਿਤਪਾਲ ਦੇ ਪਿਤਾ, ਚਾਹੇ ਉਹ ਫਰੀਦਕੋਟ ਦੇ ਐਮਪੀ ਸਰਬਜੀਤ ਸਿੰਘ ਖਾਲਸਾ ਦੇ ਪਤਨੀ ਹੋਣ, ਤਾਂ ਹੁਣ ਤਖਤ ਸ੍ਰੀ ਦਮਦਮਾ ਸਾਹਿਬ ਦੇ jathedar giani harpreet singh Khanauri ਸਰਹੱਦ ਉੱਤੇ ਪਹੁੰਚੇ ਨੇ, ਜਿੱਥੇ ਜਥੇਦਾਰ ਸਾਹਿਬ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਗੱਲਬਾਤ ਕਰਦੇ ਨਜ਼ਰ ਆਏ, ਉੱਥੇ ਹੀ ਉਹਨਾਂ ਦੇ ਵੱਲੋਂ ਸਟੇਜ ਤੋਂ ਭਾਸ਼ਣ ਵੀ ਦਿੱਤਾ ਗਿਆ। ਉਹਨਾਂ ਨੇ ਸੰਗਤਾਂ ਨੂੰ ਸੰਬੋਧਨ ਕੀਤਾ ਤੇ ਨਾਲ ਹੀ ਡੱਲੇਵਾਲ ਦੇ ਬਾਰੇ ਜ਼ਿਕਰ ਕਰਦੇ ਉਹਨਾਂ ਨੇ ਕਿਹਾ ਕਿ ਡੱਲੇਵਾਲ 22 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਉਹਨਾਂ ਨੇ ਕਿਹਾ ਕਿ ਇਹ ਜਿੱਦ ਨਹੀਂ ਹੈ, ਸਗੋਂ ਇਹ ਸਿਰੜ ਹੈ, ਪਰ ਅਜਿਹਾ ਸਿਰੜ ਕਿਸੇ ਸਮੇਂ ਦਰਸ਼ਨ ਸਿੰਘ ਫੇਰਮੁਣਾ ਨੇ ਵੀ ਦਿਖਾਇਆ ਸੀ, ਪਰ ਉਹਨਾਂ ਦੀ ਸ਼ਹਾਦਤ ਹੋਈ ਸੀ। ਜਥੇਦਾਰ ਸਾਹਿਬ ਨੇ ਅੱਗੇ ਕਿਹਾ ਕਿ ਅਸੀਂ ਕਿਹੋ ਜਿਹੇ ਲੋਕਤੰਤਰ ਦੇਸ਼ ਦੇ ਵਿੱਚ ਰਹਿ ਰਹੇ ਹਾਂ, ਜਿੱਥੇ ਆਪਣੀਆਂ ਮੰਗਾਂ ਦੇ ਲਈ ਆਪਣੀਆਂ ਜ਼ਿੰਦਗੀਆਂ ਦਾਅ ਤੇ ਲਾਉਣੀਆਂ ਪੈਂਦੀਆਂ ਨੇ। ਇਹ ਖੇਤੀਬਾੜੀ ਪ੍ਰਧਾਨ ਦੇਸ਼ ਹੈ, ਜੇ ਖੇਤੀ ਮਰਦੀ ਹੈ ਤਾਂ ਦੇਸ਼ ਵੀ ਜਿਉਂਦਾ ਨਹੀਂ ਰਹੇਗਾ। ਇਹ ਗੱਲ ਲੋਕ ਸਮਝਦੇ ਨੇ, ਪਰ ਸਰਕਾਰਾਂ ਇਹ ਗੱਲ ਨਹੀਂ ਸਮਝ ਰਹੀਆਂ। ਜਗਜੀਤ ਸਿੰਘ ਡੱਲੇਵਾਲ ਕਿਸਾਨਾਂ ਦੇ ਸੰਘਰਸ਼ਸ਼ੀਲ ਆਗੂ ਨੇ, ਨਾਮ ਬਾਣੀ ਨਾਲ ਜੁੜੇ ਗੁਰਸਿੱਖ ਨੇ। ਅਸੀਂ ਅਰਦਾਸ ਕਰਦੇ ਹਾਂ ਕਿ ਸਿੱਖ ਦਾ ਸਿਦਕ ਕੇਸਾਂ ਸੁਆਸਾਂ ਸੰਗ ਨਿਭਾਏ। ਬੜੀ ਹੈਰਾਨੀ ਦੀ ਗੱਲ ਹੈ ਕਿ ਅੱਜ 22 ਦਿਨ ਹੋ ਗਏ ਨੇ, ਪਰ ਸਰਕਾਰ ਦੇ ਕੰਨ ਉੱਤੇ ਜੂੰ ਨਹੀਂ ਸਰਕ ਰਹੀ। ਜਥੇਦਾਰ ਸਾਹਿਬ ਨੇ ਅੱਗੇ ਕਿਹਾ ਕਿ ਪੰਜਾਬ ਦੇ ਵਿੱਚ 13 ਲੋਕ ਸਭਾ ਅਤੇ 7 ਰਾਜ ਸਭਾ ਦੇ ਮੈਂਬਰ ਨੇ, ਸਾਰੇ ਇਕੱਠੇ ਹੋ ਕੇ ਬੋਲਣ ਤਾਂ ਸਰਕਾਰ ਇਹਨਾਂ ਦੀਆਂ ਮੰਗਾਂ ਮੰਨਣ ਲਈ ਮਜਬੂਰ ਹੋਵੇਗੀ। ਜੇ ਪੰਜਾਬ ਦੇ ਵਿੱਚ ਦਹਾੜ ਮਾਰ ਦੇਵਾਂਗੇ ਤਾਂ ਦਿੱਲੀ ਹਿੱਲ ਜਾਂਦੀ ਹੈ, ਜੇ ਸਾਰੇ ਮੈਂਬਰ ਇਕੱਠੇ ਬੋਲ ਪੈਣ ਤਾਂ ਮਸਲਾ ਹੱਲ ਹੋ ਸਕਦਾ ਹੈ। ਉਹਨਾਂ ਨੂੰ ਬੋਲਣਾ ਚਾਹੀਦਾ ਹੈ। ਇਹ ਕੇਵਲ ਇੱਕ ਜ਼ਿੰਦਗੀ ਦਾ ਮਸਲਾ ਨਹੀਂ ਹੈ, ਸਗੋਂ ਇਹ ਕਿਸਾਨਾਂ ਅਤੇ ਉਹਨਾਂ ਦੇ ਨਿਰਭਰ ਲੋਕਾਂ ਦੀ ਜ਼ਿੰਦਗੀ ਦਾ ਸਵਾਲ ਹੈ। ਤਾਂ ਜਿੱਥੇ ਸਰਕਾਰਾਂ ਨੂੰ ਘੇਰਦੇ ਨਜ਼ਰ ਆਏ, ਉੱਥੇ ਹੀ ਸੰਸਦ ਲੀਡਰਾਂ ਨੂੰ ਕਹਿੰਦੇ ਨਜ਼ਰ ਆਏ ਕਿ ਤੁਸੀਂ ਸੰਸਦ ਦੇ ਵਿੱਚ ਕਿਸਾਨਾਂ ਦਾ ਮੁੱਦਾ ਚੁੱਕੋ। ਮੌਕੇ ਤੇ ਜਥੇਦਾਰ ਸਾਹਿਬ ਨੇ ਹੋਰ ਕੀ ਕੁਝ ਕਿਹਾ, ਇਸ ਦੇ ਵਧੇਰੇ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਸੁਪਰੀਆ ਮੌਜੂਦ ਨੇ। ਸੁਪਰੀਆ, ਕਿਸਾਨ ਅੰਦੋਲਨ ਲਗਾਤਾਰ ਹੋਰ ਮਜ਼ਬੂਤ ਹੁੰਦਾ ਜਾ ਰਿਹਾ, ਜਿੱਥੇ ਕਿਸਾਨ ਇਕੱਠੇ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਐਸਕੇਐਮ ਦੀ ਵੀ ਮੀਟਿੰਗ ਹੈ ਤੇ ਇਸ ਦੇ ਨਾਲ ਪੰਥਕ ਚਿਹਰੇ ਜਿਹੜੇ ਨੇ ਲਗਾਤਾਰ ਖਨੌਰੀ ਬਾਰਡਰ ਤੇ ਦਿਖਾਈ ਦੇ ਰਹੇ ਨੇ ਤੇ ਇਸ ਦੇ ਵਿਚਕਾਰ ਹੁਣ ਜਥੇਦਾਰ ਸਾਹਿਬ ਵੀ ਪਹੁੰਚੇ ਹੋਏ ਤੇ ਲਗਾਤਾਰ ਸਰਕਾਰ ਤੇ ਨਿਸ਼ਾਨੇ ਸਾਧਦੇ ਨਜ਼ਰ ਆਏ।
ਜੀ ਬਿਲਕੁਲ, ਤਾਂ ਹਰ ਪਾਸਿਓਂ ਕਿਸਾਨ ਅੰਦੋਲਨ ਨੂੰ ਸਪੋਰਟ ਮਿਲ ਰਿਹਾ ਹੈ। ਜਥੇਬੰਦੀਆਂ ਜਿੱਥੇ ਇੱਕ ਪਾਸੇ ਆ ਰਹੀਆਂ ਨੇ, ਲੀਡਰ ਪਹੁੰਚ ਰਹੇ ਨੇ, ਉਸ ਤੋਂ ਇਲਾਵਾ ਸਿੰਗਰਸ ਪਹੁੰਚ ਰਹੇ ਨੇ ਤੇ ਹੁਣ ਬਹੁਤ ਵੱਡੀ ਗੱਲ ਹੈ ਕਿਸਾਨੀ ਮੋਰਚੇ ਦੇ ਲਈ, ਕਿਉਂਕਿ ਉੱਥੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਉੱਥੇ ਪਹੁੰਚੇ, ਉਹਨਾਂ ਦੇ ਵੱਲੋਂ ਭਾਸ਼ਣ ਦਿੱਤਾ ਗਿਆ, ਡੱਲੇਵਾਲ ਕੋਲ ਬਹਿ ਕੇ ਗੱਲਬਾਤ ਕੀਤੀ ਗਈ ਉਹਨਾਂ ਦੇ ਵੱਲੋਂ ਤੇ ਉਹਨਾਂ ਨੇ ਕਿਹਾ ਕਿ ਜੇਕਰ ਕਿਸਾਨ ਨਹੀਂ ਤਾਂ ਦੇਸ਼ ਨਹੀਂ ਬਚ ਸਕਦਾ ਤੇ ਜੇਕਰ ਕਿਸਾਨੀ ਖਤਰੇ ਦੇ ਵਿੱਚ ਹੈ, ਜੇ ਉਹਨਾਂ ਦੀ ਜ਼ਿੰਦਗੀ ਖਤਰੇ ਦੇ ਵਿੱਚ ਹੈ ਤਾਂ ਆਮ ਲੋਕਾਂ ਦੀ ਜ਼ਿੰਦਗੀ ਵੀ ਉਹਨਾਂ ਤੇ ਡਿਪੈਂਡ ਕਰਦੀ ਹੈ, ਕਿਉਂਕਿ ਕਿਸਾਨ ਜੋ ਹੈ ਅੰਨਦਾਤਾ ਹੈ ਤੇ ਹਰ ਕਿਸੇ ਨੂੰ ਅੰਨ ਦੀ ਜ਼ਰੂਰਤ ਹੈ, ਅੰਨ ਤੋਂ ਬਿਨਾਂ ਜੀਵਿਤ ਨਹੀਂ ਰਹਿ ਸਕਦਾ ਬੰਦਾ। ਕਿਉਂਕਿ ਜੇਕਰ ਹੁਣ ਦੇਖੀਏ ਤਾਂ ਡੱਲੇਵਾਲ ਨੇ ਅੰਨ ਛੱਡਿਆ ਹੋਇਆ। ਕਿਸ ਲਈ ਛੱਡਿਆ ਹੋਇਆ? ਤਾਂ ਕਿ ਜੋ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ। ਤੇ ਜੇਕਰ ਅੰਨਦਾਤਾ ਦੇ ਹਾਲ ਨੇ ਤਾਂ ਆਮ ਲੋਕਾਂ ਦੇ ਕੀ ਹਾਲ ਹੋਣਗੇ? ਸਰਕਾਰ ਨੂੰ ਇਹ ਸੋਚਣ ਦੀ ਲੋੜ ਹੈ ਤੇ ਕਿਤੇ ਨਾ ਕਿਤੇ ਸਾਰਿਆਂ ਨੂੰ ਇਕਜੁੱਟ ਹੋਣ ਦਾ ਹੋਕਾ ਦਿੰਦੇ ਨਜ਼ਰ ਆਏ ਨੇ। ਆਪਾਂ ਗੱਲ ਕਰੀਏ ਤਾਂ ਹਮੇਸ਼ਾ ਇਹੀ ਕਿਹਾ ਜਾਂਦਾ ਹੈ ਕਿ ਏਕੇ ਦੇ ਵਿੱਚ ਤਾਕਤ ਹੈ। ਜੇ ਉਹਨਾਂ ਨੇ ਵੀ ਏਦਾਂ ਹੀ ਕਿਹਾ ਕਿ ਜਿਹੜੇ ਵੀ ਨੁਮਾਇੰਦੇ ਨੇ ਲੋਕ ਸਭਾ, ਰਾਜ ਸਭਾ, ਜਿੱਥੇ ਵੀ ਰਿਪਰੈਜ਼ੈਂਟ ਕਰਦੇ ਨੇ ਪੰਜਾਬ ਨੂੰ, ਜੇਕਰ ਉਹ ਸਾਰੇ ਇਕਜੁੱਟ ਹੋ ਕੇ ਹੋਕਾ ਦੇਣ, ਇਕੱਠੇ ਹੋ ਕੇ ਆਵਾਜ਼ ਚੁੱਕਣ ਤਾਂ ਕਿਸਾਨਾਂ ਦੀਆਂ ਮੰਗਾਂ ਮੰਨਣ ਨੂੰ ਸਰਕਾਰ ਮਜਬੂਰ ਹੋ ਜਾਵੇਗੀ। ਕਿਉਂਕਿ ਆਪਾਂ ਦੇਖਿਆ ਹੈ ਕਿ ਅਲੱਗ-ਅਲੱਗ ਆਵਾਜ਼ ਚੁੱਕ ਰਹੇ ਨੇ, ਬਾਈਟਾਂ ਜਾਰੀ ਕਰ ਰਹੇ ਨੇ, ਬਿਆਨ ਦੇ ਰਹੇ ਨੇ ਸਾਰੇ, ਲੇਕਿਨ ਇੱਕ ਇੱਕ ਕਿਤੇ ਵੀ ਪਲੇਟਫਾਰਮ ਤੇ ਨਜ਼ਰ ਨਹੀਂ ਆ ਰਹੇ। ਜੇਕਰ ਇਕਜੁੱਟ ਹੋ ਜਾਂਦੇ ਨੇ ਕਿਸਾਨ ਜਥੇਬੰਦੀਆਂ ਵੀ, ਸਾਰੇ ਗਿਲੇ ਸ਼ਿਕਵੇ ਮਿਟਾ ਕੇ ਇਕਜੁੱਟ ਹੋ ਜਾਂਦੀਆਂ ਨੇ, ਤਾਂ ਜਿਵੇਂ ਪੁਰਾਣਾ ਮੋਰਚਾ ਸੀ ਜਦੋਂ ਦਿੱਲੀ ਦੇ ਵਿੱਚ ਸਰਕਾਰਾਂ ਤੋਂ ਜੋ ਕੇਂਦਰ ਸਰਕਾਰ ਨੇ ਮੰਗਾਂ ਮੰਨ ਲਈਆਂ ਸੀ, ਸਾਲ ਲੰਬਾ ਸੰਘਰਸ਼ ਚੱਲਿਆ, ਉਸ ਤੋਂ ਬਾਅਦ ਕਿਸਾਨ ਜਿੱਤ ਕੇ ਵਾਪਸ ਪਰਤੇ ਸੀ, ਉਹ ਸਥਿਤੀ ਵੀ ਇੱਥੇ ਬਣ ਸਕਦੀ ਹੈ ਜੇਕਰ ਸਾਰੇ ਇਕਜੁੱਟ ਹੋ ਜਾਣ।
ਜੀ
ਲੇਕਿਨ ਫਿਲਹਾਲ ਨਜ਼ਰ ਆ ਰਿਹਾ ਕਿ ਸਾਰੇ ਆਪਣਾ ਆਪਣਾ ਆਵਾਜ਼ ਚੁੱਕ ਰਹੇ ਨੇ, ਸਾਰੇ ਆਪਣੇ ਆਪਣੇ ਵੱਲੋਂ ਯਤਨ ਕਰ ਰਹੇ ਨੇ, ਲੇਕਿਨ ਅਲੱਗ-ਅਲੱਗ ਯਤਨ ਨਾਲ ਕੋਈ ਫਲ ਮਿਲੇਗਾ ਨਹੀਂ, ਇਹ ਜਥੇਦਾਰ ਸਾਹਿਬ ਕਹਿੰਦੇ ਨਜ਼ਰ ਆ ਰਹੇ ਨੇ ਤੇ ਸਭ ਨੂੰ ਇਕਜੁੱਟ ਹੋਣ ਦੇ ਲਈ ਵੱਡਾ ਸੁਨੇਹਾ ਉਹ ਸਟੇਜ ਤੋਂ ਦਿੰਦੇ ਨਜ਼ਰ ਆਏ ਨੇ।
ਬਿਲਕੁਲ ਸੁਪ੍ਰਿਆ, ਜਿਸ ਤਰੀਕੇ ਦੇ ਨਾਲ ਜਥੇਦਾਰ ਸਾਹਿਬ ਪਹੁੰਚੇ, ਵੱਖ-ਵੱਖ ਸ਼ਖਸੀਅਤਾਂ ਪਹੁੰਚ ਰਹੀਆਂ ਨੇ। ਕੱਲ ਜੇਕਰ ਗੱਲ ਕਰੀਏ ਫਰੀਦਕੋਟ ਦੇ ਐਮਪੀ ਸਰਬਜੀਤ ਸਿੰਘ ਖਾਲਸਾ ਦੇ ਪਤਨੀ ਪਹੁੰਚੇ, ਤਾਂ ਇਸ ਦੇ ਵਿਚਕਾਰ ਅੱਜ ਤਸਵੀਰਾਂ ਸਾਹਮਣੇ ਆ ਰਹੀਆਂ ਸਨ ਕਿ ਅੰਮ੍ਰਿਤਪਾਲ ਦੇ ਮਾਤਾ ਵੀ ਪਹੁੰਚੇ ਹੋਏ ਸਨ। ਤਾਂ ਲਗਾਤਾਰ ਕਹਿ ਸਕਦੇ ਹਾਂ ਕਿ ਪੰਥਕ ਆਗੂ ਪਹੁੰਚ ਰਹੇ ਨੇ ਤੇ ਮੋਰਚਾ ਕਾਫੀ ਮਜ਼ਬੂਤ ਹੁੰਦਾ ਨਜ਼ਰ ਆ ਰਿਹਾ ਹੈ।
ਜੀ ਬਿਲਕੁਲ ਕਹਿ ਸਕਦੇ ਹਾਂ, ਕਿਉਂਕਿ ਜੋ ਬਾਰਡਰਾਂ ਤੇ ਹੁਣ ਮਾਹੌਲ ਹੋ ਗਿਆ ਹੈ, ਸਵੇਰ ਤੋਂ ਲੈ ਕੇ ਰਾਤ ਤੱਕ ਅਰਦਾਸ ਅਰਦਾਸ ਹੁੰਦੀ ਰਹਿੰਦੀ ਹੈ, ਡੱਲੇਵਾਲ ਦੀ ਜੋ ਹੈ ਸਿਹਤ ਦੇ ਲਈ ਅਰਦਾਸ ਹੁੰਦੀ ਰਹਿੰਦੀ ਹੈ, ਮੋਰਚੇ ਲਈ ਅਰਦਾਸ ਹੁੰਦੀ ਰਹਿੰਦੀ ਹੈ। ਤੇ ਹੁਣ ਆਪਾਂ ਦੇਖ ਹੀ ਰਹੇ ਹਾਂ ਕਿ ਪੰਥਕ ਧਿਰਾਂ ਦਾ ਵੀ ਜੋ ਸਪੋਰਟ ਮਿਲਣਾ ਸ਼ੁਰੂ ਹੋ ਗਿਆ ਹੈ, ਵੱਡੀ ਵੱਡੀ ਲੀਡਰ ਉੱਥੇ ਪਹੁੰਚ ਰਹੇ ਨੇ, ਸ਼ਖਸੀਅਤਾਂ ਪਹੁੰਚ ਰਹੀਆਂ ਨੇ, ਅਰਦਾਸ ਕਰ ਰਹੇ ਨੇ, ਉੱਥੇ ਪਹੁੰਚ ਕੇ ਹਾਜ਼ਰੀ ਲਵਾ ਰਹੇ ਨੇ। ਤੇ ਕੋਈ ਕੋਈ ਜਿਵੇਂ ਬੱਬੂ ਮਾਨ ਦੀ ਗੱਲ ਕਰੀਏ, ਉਹ ਰਾਤੀ ਪਹੁੰਚੇ, ਲੱਖਾ ਸਿਧਾਣਾ ਪਹੁੰਚੇ ਸੀਗੇ, ਅਮਿਤੋਜ ਮਾਨ ਪਹੁੰਚੇ, ਜਸ ਬਾਜਵਾ ਆਏ।
ਜੀ
ਉਸ ਤੋਂ ਬਾਅਦ ਟਵੀਟ ਕਰ ਰਹੇ ਨੇ ਕੁਝ ਸਿੰਗਰਸ। ਇਸ ਦੇ ਨਾਲ ਹਰੇਕ ਬੰਦਾ ਕਿਸਾਨੀ ਦੇ ਨਾਲ ਖੜਦਾ ਨਜ਼ਰ ਆ ਰਿਹਾ, ਕਿਉਂਕਿ ਸਭ ਨੂੰ ਪਤਾ ਹੈ ਕਿ ਕਿਸਾਨ ਨੇ ਤਾਂ ਹੀ ਦੇਸ਼ ਹੈ, ਕਿਉਂਕਿ ਕਿਸਾਨ ਹੀ ਪੂਰੇ ਦੇਸ਼ ਦਾ ਢਿੱਡ ਭਰਦੇ ਨੇ। ਜੇਕਰ ਕਿਸਾਨੀ ਸੰਘਰਸ਼ ਦੇ ਵਿੱਚ ਹੈ ਤਾਂ ਕੋਈ ਵੀ ਸੈਕਟਰ, ਕੋਈ ਵੀ ਵਿਅਕਤੀ ਸੁਰੱਖਿਅਤ ਨਹੀਂ ਹੈ, ਕਿਉਂਕਿ ਜਿੱਦਾਂ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਉਹਨਾਂ ਦੇ ਅਧਿਕਾਰ ਖੋਏ ਜਾ ਰਹੇ ਨੇ, ਤਾਂ ਉਸ ਤਰ੍ਹਾਂ ਆਮ ਲੋਕਾਂ ਤੇ ਵੀ ਹਮਲਾ ਹੋ ਸਕਦਾ ਹੈ, ਉਹਨਾਂ ਦੇ ਵੀ ਅਧਿਕਾਰਾਂ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਖਤਰਾ ਹੋ ਸਕਦਾ ਹੈ। ਤੇ ਇਸੇ ਤਰ੍ਹਾਂ ਹੁਣ ਦੇਖਿਆ ਜਾਵੇ ਤਾਂ ਕਿਸਾਨਾਂ ਦੇ ਨਾਲ ਹਰ ਬੰਦਾ ਖੜਦਾ ਨਜ਼ਰ ਆ ਰਿਹਾ, ਕਿਉਂਕਿ ਸਭ ਨੂੰ ਪਤਾ ਲੱਗ ਗਿਆ ਕਿ ਸੰਕਟ ਜੋ ਹੈ ਸਿਰਫ ਕਿਸਾਨਾਂ ਤੱਕ ਸੀਮਿਤ ਨਹੀਂ ਹੈ। ਜੇ ਸਰਕਾਰ ਇੱਕ ਪਾਸੇ ਧੱਕੇਸ਼ਾਹੀ ਕਰ ਸਕਦੀ ਹੈ ਤਾਂ ਉਸ ਤੋਂ ਬਾਅਦ ਉਹ ਧੱਕੇਸ਼ਾਹੀ ਹਰ ਵਰਗ ਤੇ ਹੋ ਸਕਦੀ ਹੈ।
ਜੀ
ਤਾਂ ਬਿਲਕੁਲ ਲਗਾਤਾਰ ਬਾਰਡਰਾਂ ਤੇ ਪਹੁੰਚ ਰਹੇ ਨੇ ਲੋਕ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ, ਕਿਸਾਨਾਂ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਹੈ ਕਿ ਵੱਧ ਤੋਂ ਵੱਧ ਲੋਕ ਪਹੁੰਚੋ, ਇਸ ਤੋਂ ਪਹਿਲਾਂ ਡੱਲੇਵਾਲ ਨੇ ਵੀ ਕਿਹਾ ਸੀ ਕਿ ਪੂਰੇ ਹਰ ਪਰਿਵਾਰ ਦੇ ਵਿੱਚੋਂ ਇੱਕ ਵਿਅਕਤੀ ਐਟਲੀਸਟ ਇੱਕ ਦਿਨ ਦੇ ਲਈ ਬਾਰਡਰਾਂ ਤੇ ਪਹੁੰਚਿਓ, ਕਿਉਂਕਿ ਇਸ ਦੇ ਨਾਲ ਜੋ ਹੈ ਕਿਸਾਨਾਂ ਨੂੰ ਵੱਡਾ ਬਲ ਮਿਲੇਗਾ। ਤੇ ਉਹਨਾਂ ਦੇ 22 ਦਿਨ ਹੋ ਗਏ ਨੇ ਮਰਨ ਵਰਤ ਨੂੰ, ਲੇਕਿਨ ਜੋ ਉਹਨਾਂ ਦਾ ਜਜ਼ਬਾ ਹੈ ਉਹ ਦੇਖਣ ਵਾਲਾ ਹੈ, ਕਿਉਂਕਿ ਆਪਣੇ ਵਰਗਾ ਜੋ ਆਪਣੀ ਜਨਰੇਸ਼ਨ ਦਾ ਬੰਦਾ ਹੈ ਜਾਂ ਫਿਰ ਜੋ ਹੁਣ ਆਪਣਾ ਹੀ ਜੋ ਡਾਈਟ ਵਗੈਰਾ ਉਹ ਬਿਲਕੁਲ ਬਦਲ ਗਈ ਹੈ, ਆਪਣਾ ਸਰੀਰ ਇੰਨੇ ਇੱਕ ਦਿਨਾਂ ਲਈ ਵੀ ਸਰਵਾਈਵ ਨਹੀਂ ਕਰ ਸਕਦਾ, ਲੇਕਿਨ 22 ਦਿਨ ਬਹੁਤ ਵੱਡੀ ਗੱਲ ਹੈ। ਤੇ ਉਹਨਾਂ ਦੀ ਸਿਹਤ ਦੇਖੀਏ, ਉਹਨਾਂ ਦੀ ਉਮਰ ਦੇਖੀਏ, ਤਾਂ ਕਿਤੇ ਨਾ ਕਿਤੇ ਜੋ ਉਹਨਾਂ ਦਾ ਜੋਸ਼ ਹੈ ਉਸ ਕਰਕੇ ਲੋਕਾਂ ਦੇ ਵਿੱਚ ਵੀ ਜੋਸ਼ ਆ ਰਿਹਾ ਹੈ, ਲੀਡਰਾਂ ਦੇ ਵਿੱਚ ਵੀ ਜੋਸ਼ ਆ ਰਿਹਾ, ਤੇ ਉਹ ਸਾਰੇ ਚਾਹੁੰਦੇ ਨੇ ਕਿ ਜੋ ਕਿਸਾਨ ਨੇ ਆਪਣਾ ਮੋਰਚਾ ਫਤਿਹ ਕਰ ਲੈਣ।
ਬਿਲਕੁਲ, ਕਿਸਾਨਾਂ ਨੂੰ ਹੁਣ ਪੰਥਕ ਆਗੂਆਂ ਦਾ ਸਾਥ ਮਿਲਣਾ ਵੀ ਸ਼ੁਰੂ ਹੋ ਗਿਆ ਤੇ ਲਗਾਤਾਰ ਕਹਿ ਸਕਦੇ ਆ ਕਿ ਕਿਸਾਨਾਂ ਜਿਹੜਾ ਮੋਰਚਾ ਹੈ ਕਿਸਾਨਾਂ ਨੇ ਲਗਾਇਆ ਹੋਇਆ ਤੇ ਕਿਤੇ ਨਾ ਕਿਤੇ ਵੱਡੀ ਹਮਾਇਤ ਮਿਲਦੀ ਨਜ਼ਰ ਆ ਰਹੀ ਹੈ। ਪਰ ਦੂਜੇ ਪਾਸੇ ਸਰਕਾਰ ਦੀ ਜੇਕਰ ਗੱਲ ਕਰੀਏ, ਸਰਕਾਰ ਦੇ ਕੰਨਾਂ ਤੇ ਜੂੰ ਸਿਰਕਦੀ ਨਹੀਂ ਨਜ਼ਰ ਆ ਰਹੀ। ਉੱਥੇ ਜਥੇਦਾਰ ਸਾਹਿਬ ਅੱਜ ਪਹੁੰਚੇ, ਜਿਨ੍ਹਾਂ ਦੇ ਵੱਲੋਂ ਸਰਕਾਰ ਨੂੰ ਤਾੜਨਾ ਕੀਤੀ ਗਈ ਤੇ ਨਾਲ ਹੀ ਪੰਜਾਬ ਦੇ ਐਮਪੀ ਜਾਂ ਹੋਰ ਕਈ ਲੀਡਰਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਇਕੱਠੇ ਹੋਵੋ, ਚਾਹੇ ਉਹ ਸੰਸਦ ਹੋਵੇ ਚਾਹੇ ਪਾਰਲੀਮੈਂਟ ਹੋਵੇ, ਉੱਥੇ ਕਿਸਾਨਾਂ ਦਾ ਮੁੱਦਾ ਚੁੱਕਿਆ ਜਾਵੇ, ਕਿਉਂਕਿ ਡੱਲੇਵਾਲ ਸਾਹਿਬ ਪਿਛਲੇ 22 ਦਿਨਾਂ ਤੋਂ, ਅੱਜ ਉਹਨਾਂ ਨੂੰ 22 ਦਿਨ ਹੋ ਗਏ ਨੇ ਤੇ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਹਾਲਤ ਵੀ ਉਹਨਾਂ ਦੀ ਕਾਫੀ ਨਾਜ਼ੁਕ ਬਣੀ ਹੋਈ ਹੈ, ਜਿਸ ਨੂੰ ਲੈ ਕੇ ਜਥੇਦਾਰ ਸਾਹਿਬ ਚਿੰਤਾ ਪ੍ਰਗਟ ਕਰਦੇ ਨਜ਼ਰ ਆਏ।